ਦੇਖ ਰਹੇ ਆ ਪੀਜੇ ਸਾਰੇ ਤਿਆਰ ਹੋਏ, ਲਾਈਨ ਲੱਗੀ ਪਈ ਹੈ। ਉਸ ਤੋਂ ਬਾਅਦ ਚੀਜ਼ ਪੈ ਰਹੀ ਹੈ ਜੀ, ਮੋਜ਼ਰੇਲਾ ਚੀਜ਼। ਉਸ ਤੋਂ ਬਾਅਦ ਉੱਤੇ ਵੀ ਪੱਥਰ ਰੱਖ ਕੇ ਉਧਰ ਵੀਰ ਕੈਨੀ ਚਲਾ ਕੇ ਇਕੱਠੇ ਫਿਰ ਮਸ਼ੀਨ। ਤੁਸੀਂ ਦੇਖ ਸਕਦੇ ਆ ਕਿੱਡਾ ਤਗੜਾ ਟੋਇਆ, ਵੀਹ ਫੁੱਟ ਡੂੰਘਾ ਟੋਇਆ ਵਾ। ਸਾਰੀ ਕੋਲਡ ਡਰਿੰਕ ਲੱਗੀ ਹੋਈ ਹੈ ਇਹਦੇ ਅੰਦਰ, ਤੁਸੀਂ ਦੇਖ ਸਕਦੇ ਆ ਅੰਦਰ ਤੱਕ। ਬੋਲੇ ਸੋ ਨਿਹਾਲ। ਦੇਖ ਰਹੇ ਤੁਸੀਂ ਸਿੱਖ ਸੇਵਾ ਸੇਵਾ ਕਰ ਰਹੇ ਅੰਕਲ ਜੀ। ਮਿਹਰਬਾਨੀ ਅੰਕਲ ਜੀ। ਸਾਤੋਂ ਢੱਕ ਦੋ। ਕੋਕ ਬੇਅੰਤ ਲੰਗਰ ਚੱਲ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਗੁਰਦੁਆਰਾ ਸਾਹਿਬ ਦੇ ਲੰਗਰ ਘਰ ਦੇ ਵਿੱਚ, ਤੁਹਾਨੂੰ ਦਰਸ਼ਨ ਕਰਾਉਣ ਪਹੁੰਚੇ ਹਾਂ ਜੀ। ਇੱਥੇ ਜੋ ਜੋ ਲੰਗਰ ਦਹੀਂ ਭੱਲੇ ਚੱਲ ਰਹੇ ਆ, ਪੀਜ਼ੇ ਚੱਲ ਰਹੇ ਆ, ਬਰਗਰ ਚੱਲ ਰਹੇ ਆ, ਤੁਹਾਨੂੰ ਸਾਰੇ ਵੀਡੀਓ ਰਾਹੀਂ ਦਰਸ਼ਨ ਕਰਾਉਂਦੇ ਆ। ਬੋਲੇ ਸੋ ਨਿਹਾਲ। ਸੰਗਤਾਂ ਛਕ ਰਹੀਆਂ ਦਹੀਂ ਭੱਲੇ ਜੀ। ਕਿਆ ਬਾਬਾ ਜੀ। ਬਹੁਤ ਹੀ ਜ਼ਿਆਦਾ ਲਾਜਵਾਬ ਲੰਗਰ ਹੈ, ਬਹੁਤ ਜ਼ਿਆਦਾ ਟੇਸਟੀ ਦਹੀਂ ਭੱਲੇ ਚੱਲ ਰਹੇ। ਤੁਹਾਨੂੰ ਪੀਜ਼ੇ ਵਿਖਾਵਾਂ ਕਿੱਥੇ ਤਿਆਰ ਹੋ ਰਹੇ ਪੀਜ਼ੇ, ਬੇਅੰਤ ਪੀਜ਼ੇ। ਸੰਗਤਾਂ ਸਾਰੀਆਂ ਛਕ ਰਹੀਆਂ ਜੀ, ਦੇਖ ਸਕਦੇ ਤੁਸੀਂ। ਇੱਧਰ ਜੀ ਕੋਲਡ ਡਰਿੰਕ ਦੇ ਲੰਗਰ ਲੱਗੇ, ਫੈਂਟਾ, ਕੋਕ, ਬੇਅੰਤ ਲੰਗਰ ਚੱਲ ਰਹੇ ਨੇ। ਇਦਾਂ ਦਾ ਲੰਗਰ ਤੁਸੀਂ ਪੂਰੇ ਵਰਲਡ 'ਚ ਨਹੀਂ ਦੇਖਿਆ ਹੋਣਾ ਜੋ ਇੱਥੇ Gurudwara Goindwal Sahib ਚੱਲ ਰਿਹਾ ਜੀ। ਇੱਦਾਂ ਆ ਰਿਹਾ ਸਟੋਕ। ਇਹ ਦੇਖੋ ਜੀ, ਜੇਸੀਬੀ ਨਾਲ ਪੂਰਾ ਟੋਇਆ ਪੁੱਟਿਆ ਵਾ। ਇੱਥੇ ਫੈਂਟਾ, ਕੋਕ ਠੰਡੀਆਂ ਲੱਗੀਆਂ ਬਰਫ਼ 'ਚ, ਤੁਸੀਂ ਦੇਖ ਸਕਦੇ।
ਇੱਧਰ ਕੌਫੀ ਦੇ ਵੀ ਲੰਗਰ ਤਿਆਰ ਹੋਏ, ਕੋਲਡ ਕੌਫੀ, ਹੋਟ ਕੌਫੀ ਸਾਰੀਆਂ ਮਿਲ ਰਹੀਆਂ। ਬਹੁਤ ਭਾਰੀ ਮਾਤਰਾ 'ਚ ਬਹੁਤ ਤਗੜਾ ਵੱਡਾ ਲੰਗਰ ਹੈ। ਗੁਰਦੁਆਰਾ ਨਾਂਦੇੜ ਸਾਹਿਬ ਤੋਂ, ਲੰਗਰ ਸਾਹਿਬ ਗੁਰਦੁਆਰੇ ਤੋਂ ਆਈਆਂ ਸੰਗਤਾਂ ਸਾਰੀਆਂ, ਬਾਬਾ ਜੀ ਨੇ ਭੇਜੀਆਂ। ਬਹੁਤ ਵੱਡਾ ਲੰਗਰ ਚੱਲ ਰਿਹਾ। ਇੱਥੇ ਦੁੱਧ ਦੇ ਸਕਦੇ ਤੁਸੀਂ। ਤੁਸੀਂ ਦੇਖ ਸਕਦੇ ਆ ਕਿੱਡਾ ਤਗੜਾ ਟੋਇਆ, ਵੀਹ ਫੁੱਟ ਡੂੰਘਾ ਟੋਇਆ ਵਾ। ਸਾਰੀ ਕੋਲਡ ਡਰਿੰਕ ਲੱਗੀ ਹੋਈ ਹੈ ਇਹਦੇ ਅੰਦਰ। ਤੁਸੀਂ ਦੇਖ ਸਕਦੇ ਆ ਬੋਤਲ ਤੱਕ ਕੋਲਡ ਡਰਿੰਕ ਹੀ ਕੋਲਡ ਡਰਿੰਕ, ਸਾਰੀ ਕੋਲਡ ਡਰਿੰਕ ਲੱਗੀ ਹੋਈ ਹੈ। ਬਰਫ ਇੱਥੇ ਚੱਲ ਰਿਹਾ ਜੀ, ਪੀਜ਼ੇ ਦੀ ਤਿਆਰੀ ਹੋ ਰਹੀ, ਪੀਜ਼ੇ ਦੇ ਲੰਗਰ ਚੱਲ ਰਹੇ ਤੇ ਸ਼ਿਮਲਾ ਮਿਰਚ ਕੱਟੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਜੇ ਦੁਨੀਆ ਦਾ ਵੱਖਰਾ ਹੀ ਇੱਕ ਲੰਗਰ ਇੱਥੇ, ਪੀਜ਼ਾ ਤੇ ਪਨੀਰ, ਪਨੀਰ ਦੇਖ ਸਕਦੇ ਹੋ ਤੁਸੀਂ ਪਨੀਰ। ਇੱਧਰ ਬਰਗਰ ਕੱਟੇ ਜਾ ਰਹੇ ਜੀ, ਬਹੁਤ ਵਧੀਆ ਬਣਦਾ। ਪਾਣੀ ਚੀਜ਼ ਚੈੱਕ ਕਰਦੇ ਪਿੱਛੇ ਬਰਗਰ, ਤੇ ਬਰਗਰ ਤਿਆਰ ਹੋ ਰਹੇ, ਮੇਕਿੰਗ ਹੋ ਰਹੀ ਹੈ ਬਰਗਰਾਂ ਦੀ। ਇੱਥੇ ਬੰਦ ਲੱਗ ਰਹੇ ਉੱਤੇ। ਆਹ ਦੇਖੋ ਜੀ, ਟਮਾ ਸਲਾਦ ਸਾਰਾ ਜਿਹੜਾ ਬਰਗਰ ਪੀਜ਼ੇ 'ਚ ਪੈਣਾ ਜੀ। ਆ ਜਾਓ, ਆ ਜਾਓ, ਆ ਜਾਓ। ਅੱਗੇ ਆ ਜਾਓ, ਬੋਤਲਾਂ ਵੀ ਇੱਥੋਂ ਟਿੱਕੀਆਂ ਲੱਗ ਰਹੀਆਂ। ਤੁਹਾਨੂੰ ਕੱਚ ਦਾ ਦੋ ਮਿੰਟ, ਦੋ ਮਿੰਟ ਤੱਕ ਇਹ ਬਰਗਰ ਦੀ ਮੇਕਿੰਗ ਆ। ਤੁਹਾਨੂੰ ਲੰਗਰ ਚੱਲ ਰਿਹਾ। ਇਹ ਸੰਗਤ ਦੀ ਨਹੀਂ ਕਮੀ ਤੇ ਬਣਾਉਣ ਵਾਲੇ ਦੀ ਵੀ ਨਹੀਂ ਕਮੀ, ਬਣਾਉਣ ਵਾਲੇ ਵੀਰ ਵੀ ਬੜੀ ਮਿਹਨਤ ਕਰ ਰਹੇ ਆ। ਦੇਖ ਸਕਦੇ ਤੁਸੀਂ ਦੁਨੀਆ ਦਾ ਇੱਕ ਵੱਖਰਾ ਅਲੌਕਿਕ ਲੰਗਰ ਹੈ, ਬਰਗਰ, ਪੀਜ਼ੇ, ਕੋਲਡ ਡਰਿੰਕ।
ਉੱਧਰ ਬਣਨ ਤੋਂ ਬਾਅਦ ਬਰਗਰ ਇਹਦੇ ਵਿੱਚ ਓਵਨ 'ਚ ਲੱਗ ਰਹੇ, ਓਵਨ ਦੇ ਵਿੱਚ ਬਰਗਰ ਲੱਗ ਰਹੇ ਆ। ਓਵਨ ਬਹੁਤ ਵੱਡੇ ਵੱਡੇ ਓਵਨ ਇੱਥੇ। ਇੱਥੋਂ ਤਿਆਰ ਹੋ ਕੇ ਬਰਗਰ ਸੰਗਤਾਂ 'ਚ ਵਰਤਾਏ ਜਾ ਰਹੇ। ਪਿੱਛੇ ਤੁਸੀਂ ਬਰਗਰ ਦੀ ਮੇਕਿੰਗ ਦੇਖੀ ਹੋਏਗੀ, ਹੁਣ ਤੁਹਾਨੂੰ ਪੀਜ਼ੇ ਦੀ ਮੇਕਿੰਗ ਦਿਖਾਉਂਦੇ ਆ ਜੀ। ਪੀਜ਼ਾ ਤਿਆਰ ਹੋ ਰਿਹਾ ਲੰਗਰ ਵਾਸਤੇ ਅਤੇ ਪੀਜ਼ੇ ਲੱਗ ਰਹੇ, ਸਾਰੇ ਵੀਰ ਸੇਵਾ ਕਰ ਰਹੇ, ਤੁਹਾਨੂੰ ਲੈਣ ਵਾਲੀ ਸਾਈਡ ਦਿਖਾਉਂਦੇ ਆ ਜੀ। ਬਹੁਤ ਵਧੀਆ ਪੀਜ਼ੇ ਇੱਥੇ ਵਰਤੇ ਜਾ ਰਹੇ ਆ, ਭਾਰੀ ਮਾਤਰਾ ਦੇ ਵਿੱਚ ਇੱਥੋਂ ਪੀਜ਼ੇ ਕੱਢ ਕੱਢ ਕੇ ਇੱਥੇ ਰੱਖ ਰਹੇ। ਅੱਗੇ ਇੱਥੇ ਸੌਸ ਲੱਗ ਰਹੀ ਹੈ ਜੀ, ਪੀਜ਼ਾ ਕੈਚਅਪ, ਇੱਥੇ ਮਿਓਨੀਸ ਲੱਗ ਰਹੀ ਹੈ ਅੱਗੇ। ਉਸ ਤੋਂ ਬਾਅਦ ਪਿਆਜ਼ ਪੈ ਕੇ ਮਸ਼ਰੂਮ, ਉਸ ਤੋਂ ਬਾਅਦ ਸ਼ਿਮਲਾ ਮਿਰਚ, ਕੈਪਸਿਕਮ ਜਿਹਨੂੰ ਕਹਿੰਦੇ ਆ, ਉਸ ਤੋਂ ਬਾਅਦ ਪਨੀਰ ਪਨੀਰ ਪੈ ਰਿਹਾ, ਉਸ ਤੋਂ ਬਾਅਦ ਚੀਜ਼ ਪੈ ਰਹੀ ਹੈ ਜੀ, ਮੋਜ਼ਰੇਲਾ ਚੀਜ਼। ਉਸ ਤੋਂ ਬਾਅਦ ਉੱਤੇ ਮਸਾਲਾ ਪੈ ਕੇ ਫਿਰ ਇੱਕ ਮੇਕਿੰਗ ਲਈ ਤਿਆਰ ਹੈ ਜੀ, ਮੇਕਿੰਗ ਮਸ਼ੀਨ 'ਚ ਜਾਏਗਾ। ਉਸ ਤੋਂ ਬਾਅਦ ਉੱਧਰ ਰੱਖ ਦਿੰਦੇ ਆ, ਉਹਦੇ ਬਾਅਦ ਉੱਧਰ ਰੱਖ ਕੇ ਉੱਧਰ ਵੀਰ ਕੈਂਡੀ ਚਲਾ ਕੇ ਇਕੱਠੇ ਫਿਰ ਮਸ਼ੀਨ ਦੇ ਵਿੱਚ ਡੇਢ ਸੌ ਤੋਂ ਦੋ ਸੌ ਪੀਜ਼ਾ ਇਕੱਠਾ ਹੀ ਤਿਆਰ ਹੁੰਦਾ ਹੈ ਜੀ। ਦੇਖ ਰਹੇ ਆ ਪੀਜ਼ੇ ਸਾਰੇ ਤਿਆਰ ਹੋਏ, ਲਾਈਨ ਲੱਗੀ ਪਈ ਹੈ ਚਾਰੇ ਬੰਨੇ ਇਹਦੇ ਪੀਜ਼ੇ ਪੀਜ਼ੇ ਹੈਗੇ ਜੀ, ਥੱਲੋਂ ਤੱਕ ਪੂਰੇ ਪੀਜ਼ੇ ਜੇ, ਪੰਜ ਪੰਜ ਪੀਜ਼ੇ, ਚਾਰ ਚਾਰ ਪੀਜ਼ੇ ਇੱਕ ਲਾਈਨ 'ਚ ਤੁਸੀਂ ਦੇਖ ਸਕਦੇ ਜੀ। ਇਹ ਹੁਣ ਮਸ਼ੀਨ ਦੇ ਵਿੱਚ ਜਾਏਗਾ, ਮਸ਼ੀਨ 'ਚ ਪੱਕ ਕੇ ਆਏਗਾ। ਮਸ਼ੀਨ ਚੱਲ ਰਹੀ ਆ, ਮਸ਼ੀਨ 'ਚ ਪੱਕਦੇ ਪਏ ਨੇ ਪੀਜ਼ੇ। ਮਸ਼ੀਨਾਂ ਦਾ ਅਰੇਂਜਮੈਂਟ ਇਹਨਾਂ ਨੇ ਨਾਲ ਕੀਤਾ, ਮਸ਼ੀਨਾਂ ਬਹੁਤ ਤਗੜੀਆਂ ਮਸ਼ੀਨਾਂ ਨੇ। ਇੱਕ ਇੱਧਰ ਚੱਲ ਰਹੀ ਹੈ, ਇੱਕ ਇੱਧਰ ਲੱਗੀ ਹੈ ਜੀ, ਇੱਧਰ ਹੈ ਜੀ, ਹੋਰ ਬਹੁਤ ਮਸ਼ੀਨਾਂ ਆਈਆਂ ਹੋਈਆਂ। ਇੱਕ ਵਾਰੀ 'ਚ ਕਿੰਨੇ ਪੀਜ਼ੇ ਲੱਗ ਰਹੇ? ਇੱਕ ਵਾਰੀ 'ਚ ਕਿੰਨੇ ਪੀਜ਼ੇ ਲੱਗ ਜਾਂਦੇ?
ਇਹਦੇ ਵਿੱਚ ਬਾਰਾਂ ਪਲੇਟਾਂ ਵਾ, ਇੱਕ ਪਲੇਟ 'ਚ ਇੱਕ ਸੌ।
ਇੱਕ ਵਾਰੀ 'ਚ ਇੱਕ ਇੱਕ ਜਿਹੜੀ ਮਸ਼ੀਨ ਗਈ ਉਹਦੇ ਵਿੱਚ ਇੱਕ ਸੌ ਡੇਢ ਸੌ ਪੀਜ਼ਾ ਲੱਗ ਜਾਂਦਾ ਵਾ। ਤੇ ਇਸ ਤਰ੍ਹਾਂ ਦੀਆਂ ਚਾਰ ਮਸ਼ੀਨਾਂ ਇੱਕੋ ਮਸ਼ੀਨ ਦੇ ਅੰਦਰ ਲੱਗੀਆਂ ਹੋਈਆਂ ਜੀ। ਤੁਸੀਂ ਲਾ ਸਕਦੇ ਛੇ ਸੌ ਪੀਜ਼ਾ ਇੱਕ ਵਾਰੀ 'ਚ ਤਿਆਰ ਕਰ ਰਹੀ ਹੈ ਮਸ਼ੀਨ ਇੱਕ। ਇੱਧਰ ਵੀ ਮਸ਼ੀਨਾਂ ਲੱਗੀਆਂ ਹੋਈਆਂ, ਤਿਆਰ ਹੋ ਰਹੇ ਪੀਜ਼ੇ ਸੰਗਤਾਂ ਦੇ ਲੰਗਰ ਛਕਣ ਲਈ। ਬਹੁਤ ਭਾਰੀ ਮਾਤਰਾ ਦੀ ਸੇਵਾ ਵੀ ਚੱਲ ਰਹੀ ਹੈ, ਲੰਗਰ ਛਕਣ ਵਾਲੇ ਵੀ, ਵੀਰ ਬਣਾਉਣ ਵਾਲੇ ਵੀ, ਸਾਰੀ ਸੇਵਾ ਹੋ ਰਹੀ ਹੈ ਜੀ। ਇੱਧਰ ਪੀਜ਼ੇ ਅੰਦਰ ਲੱਗਣਗੇ ਬਣਨ ਵਾਸਤੇ, ਇੱਧਰ ਬਣ ਕੇ ਬਾਹਰ ਆ ਗਏ ਜੀ। ਇਹਦੇ ਵਿੱਚ ਨਿਕਲ ਨਿਕਲ ਕੇ ਪੀਜ਼ੇ।
ਪੀਜ਼ੇ ਪਿੱਛੋਂ ਬਣ ਕੇ ਇੱਥੇ ਅੱਗੇ ਆ ਰਹੇ, ਅੱਗੋਂ ਇੱਥੋਂ ਵੀਰ ਇੱਥੇ ਰੱਖ ਰਹੇ ਜੀ। ਇੱਥੇ ਕਟਿੰਗ ਹੋ ਰਹੇ ਪੀਜ਼ੇ, ਵੀਰ ਕਟਿੰਗ ਕਰ ਰਿਹਾ ਪੀਜ਼ੇ। ਜੋ ਕਟਿੰਗ ਕਰਕੇ ਚਾਰ ਚਾਰ ਪੀਸ ਅੱਗੇ ਸੰਗਤਾਂ ਨੂੰ ਵਰਤਾਏ ਜਾ ਰਹੇ ਜੀ ਪੀਜ਼ੇ। ਵਾਹਿ ਖਾਲਸਾ, ਵਾਹਿ ਫਤਿਹ ਜੀ। ਤੇ ਪੀਜ਼ੇ ਅੱਗੇ ਸੰਗਤਾਂ ਨੂੰ ਵਰਤਾਏ ਜਾ ਰਹੇ। ਤੇ ਨਾਲ ਸੌਸ ਕੈਚਅਪ ਮਿਲ ਰਹੀ, ਕੈਚਅਪ। ਸੰਗਤਾਂ ਚੱਕ ਲੰਗਰ ਛਕ ਰਹੀਆਂ ਜੀ। ਦੇਖ ਸਕਦੇ ਤੁਸੀਂ ਸੰਗਤਾਂ। ਲਓ ਜੀ, ਸੰਗਤਾਂ ਲਓ ਜੀ, ਲਓ
ਤੁਰੇ ਲੋ ਯਾਰ, ਤੁਰੇ ਚਲੋ।
ਲਓ ਜੀ, ਇੱਧਰ ਟਿੱਕੀਆਂ ਤਿਆਰ ਹੋਈਆਂ ਬਰਗਰ ਵਾਸਤੇ। ਵੀਰ ਲਿਆ ਰਿਹਾ ਜੀ ਪੀਜ਼ੇ ਲਿਆ ਲਿਆ ਕੇ। ਲਓ ਜੀ, ਇਹ ਬਰਗਰਾਂ ਦੀ ਟਿੱਕੀਆਂ ਉਸੇ ਟਿੱਕੀਆਂ ਤਿਆਰ ਹੋ ਕੇ ਜਾ ਰਹੀਆਂ ਜੀ। ਲਓ ਜੀ, ਇੱਥੇ ਆਈਸਕ੍ਰੀਮ ਲੰਬਾ ਸਾਨੂੰ ਸਾਰਾ ਪੀਜ਼ੇ ਦਾ, ਬਰਗਰ ਦਾ, ਕੋਲਡ ਡਰਿੰਕ ਦਾ, ਜੋ ਵੀ ਇੱਥੇ ਲੰਗਰ ਚੱਲ ਰਿਹਾ ਭਾਰੀ ਮਾਤਰਾ 'ਚ, ਤੁਹਾਨੂੰ ਸਾਰੇ ਵੀਡੀਓ ਰਾਹੀਂ ਦਰਸ਼ਨ ਕਰਾਏ ਆ। ਹੁਣ ਅਸੀਂ ਆਹ ਪੀਜ਼ਾ ਛਕ ਰਹੇ ਆ, ਬਹੁਤ ਹੀ ਸਵਾਦ ਪੀਜ਼ਾ ਵਾ। ਇੱਥੇ ਪਹੁੰਚੋ, ਉੱਨੀ ਤਰੀਕ ਤੱਕ ਇੱਥੇ ਲੰਗਰ ਚੱਲ ਰਿਹਾ ਜੀ। ਬਰਗਰ, ਪੀਜ਼ਾ ਸਵੇਰੇ ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ ਸੈਂਡਵਿਚ ਇੱਥੇ ਚੱਲਦਾ ਜੀ। ਉਸ ਤੋਂ ਉਪਰੰਤ ਨਾਲ ਹੀ ਪੀਜ਼ਾ ਬਰਗਰ ਸ਼ੁਰੂ ਹੋ ਜਾਂਦਾ ਵਾ। ਖੁੱਲੀ ਮਾਤਰਾ 'ਚ ਜਿੰਨਾ ਮਰਜ਼ੀ ਖਾਓ, ਬਹੁਤ ਜ਼ਿਆਦਾ ਸੰਗਤ। ਕੋਲਡ ਡਰਿੰਕ ਜਿੰਨੀ ਮਰਜ਼ੀ ਪੀਓ, ਕੌਫੀ ਜਿੰਨੀ ਮਰਜ਼ੀ, ਕੋਲਡ ਕੌਫੀ, ਹੋਟ ਕੌਫੀ, ਸਭ ਕੁਛ ਇੱਥੇ ਭਾਰੀ ਮਾਤਰਾ। ਆਈਸਕ੍ਰੀਮ ਬਹੁਤ ਹੀ ਤਕੜਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿੰਨੀ ਇੱਥੇ ਆਈਟਮਾਂ ਚੱਲ ਰਹੀਆਂ ਜੀ। ਇੱਥੇ ਗੋਇੰਦਵਾਲ ਸਾਹਿਬ ਦੇ ਗੁਰਦੁਆਰੇ ਦੇ ਲੰਗਰ ਜੋ ਚੱਲ ਰਿਹਾ, ਇੱਥੇ ਜ਼ਰੂਰ ਪਹੁੰਚੋ।
ਬੋਲੇ ਸੋ ਨਿਹਾਲ।
ਇਹ ਵੀਰ ਸਾਰੇ ਸੇਵਾ ਕਰ ਰਹੇ ਆ। ਸਾਰੇ ਇੱਥੇ ਬਰਗਰ, ਪੀਜ਼ੇ ਸੇਵਾ ਲੱਗੇ ਆ। ਤੁਹਾਨੂੰ ਸਾਰੇ ਦਰਸ਼ਨ ਕਰਾਏ ਇੱਥੇ ਜੈਕਾਰੇ। ਬਹੁਤ ਭਾਰੀ ਮਾਤਰਾ 'ਚ ਲੰਗਰ ਚੱਲ ਰਿਹਾ, ਤੁਹਾਨੂੰ ਸਾਰੀ ਮੇਕਿੰਗ ਦਿਖਾ ਦਿੱਤੀ ਆ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।